ਇੱਥੇ ਗੁਰੂ ਗੋਬਿੰਦ ਸਿੰਘ
ਦਰਸ਼ਨ ਕਰਾਉਂਦੇ ਹਾਂ ਤੁਹਾਨੂੰ gurdwara likhansar sahib ਦੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵਰ ਨੇ ਵੀ ਜਿਹੜਾ ਵੀ ਵਿਅਕਤੀ ਇੱਥੇ ਸੱਚੇ ਮਨ ਨਾਲ ਦਰਸ਼ਨ ਕਰਕੇ, ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖਦਾ, ਉਸ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ। ਮੰਦਬੁੱਧੀ ਵੀ ਇੱਥੇ ਆ ਕੇ ਬੁੱਧੀਜੀਵ ਬਣ ਜਾਂਦੇ ਆ। ਤਾਂ ਹੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਡੇ ਵੱਡੇ ਗਿਆਨੀ ਲੇਖਕ ਜਿਹੜੇ ਨੇ ਉਹ ਪੈਦਾ ਹੋਏ ਨੇ।
ਗੁਰੂ ਸਾਹਿਬ ਨੇ ਮਿਹਰ ਹੋਈ ਹੈ ਜੀ ਵੀ ਜਿਹੜਾ ਕੋਈ ਬਲਦ ਦਿਮਾਗ ਵੀ ਹੋਊ ਨਾ ਬੰਦਾ, ਇੱਥੇ ਆ ਕੇ ਲਿਖੂਗਾ, ਪੈਂਤੀ ਲਿਖੂਗਾ ਤੇ ਉਹਨੂੰ ਬਹੁਤ ਚੜ੍ਹਦੀ ਕਲਾ ਚ ਰਹੂਗਾ, ਬਹੁਤ ਗਿਆਨ ਹੋਊਗਾ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਹੁਕਮਨਾਮਾ ਹੈ ਅਤੇ ਮਹਾਰਾਜ ਦਾ ਹੁਕਮਨਾਮਾ ਸੀ ਜੋ ਇਸਤੇ ਪੈਂਤੀ ਅੱਖਰ ਪੰਜਾਬੀ ਦੇ ਜੋ ਹੈ, ਜਿਸ ਨੂੰ ਨਹੀਂ ਲਿਖਣੀ ਆਉਂਦੀ ਜਾਂ ਬੋਲਣੀ ਨਹੀਂ ਆਉਂਦੀ, ਉਹ ਇਸ ਜਗ੍ਹਾ ਤੇ ਆਪਣੇ ਪੈਂਤੀ ਅੱਖਰ ਪਾਵੇ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਬਾਣੀ ਪੈਂਤੀ ਅੱਖਰਾਂ ਦੀ ਬਾਣੀ ਲਿਖੇਗਾ, ਉਸ ਨੂੰ ਪੰਜਾਬੀ ਪੜ੍ਹਨੀ ਅਤੇ ਲਿਖਣੀ ਆ ਜਾਏਗੀ। ਜੋ ਜਿਸ ਨੂੰ ਨਹੀਂ ਆਉਂਦੀ ਨਾ ਜੀ, ਉਹ ਜੇ ਇੱਥੇ ਲਿਖਦਾ ਵੀ ਇਕਰਾ, ਉਹਦਾ ਮਨ ਦੇ ਵਿੱਚ ਚਾਅ ਆਉਂਦਾ ਵੀ ਮੈਂ ਪੰਜਾਬੀ ਸਿੱਖ ਰਿਹਾ, ਪੰਜਾਬੀ ਬੋਲ ਰਿਹਾ। ਤੇ ਪੰਜਾਬੀ ਸਿੱਖੇਗਾ, ਲਿਖੇਗਾ, ਬੋਲੇਗਾ ਤੇ ਬਾਣੀ ਦੇ ਨਾਲ ਜੁੜੇਗਾ, ਜੋ ਨਿਤਨੇਮ ਜ਼ਰੂਰੀ ਹੈ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ, ਸਹਿਜ ਪਾਠ ਕਰੋ।
ਜਦੋਂ ਬਾਣੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪੂਰਨ ਕਰਨ ਤੋਂ ਬਾਅਦ ਜਿਹੜਾ ਵੀ ਅਹ, ਤੁਹਾਨੂੰ ਦੱਸ ਦਈਏ ਵੀ ਸਿਆਹੀ ਬਚੀ ਸੀ, ਜਿਹੜੀ ਵੀ ਕਾਗਜ਼ ਜਿਹੜੇ ਬਚੇ ਸਨ, ਉਹਨਾਂ ਨੂੰ ਇੱਥੇ ਜਲ ਪ੍ਰਵਾਹ ਕਰ ਦਿੱਤਾ ਸੀ। ਅਤੇ ਗੁਰੂ ਸਾਹਿਬ ਨੇ ਇੱਕ ਗੱਲ ਵੀ ਆਖੀ ਸੀ ਵੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵੀ ਇੱਥੇ ਗੁਰਮੁਖੀ ਦੇ ਪੈਂਤੀ ਅੱਖਰੀ ਲਿਖੂਗਾ, ਉਹ ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ। ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਵੀ ਅੱਜ ਖਾਲਸਾ ਸਾਜਨਾ ਦਿਵਸ ਹੈ, ਤਾਂ ਉਸ ਦੇ ਵਿੱਚ ਹੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ gurdwara likhansar sahib ਦੇ। ਇੱਥੇ ਗੁਰੂ ਦੇ ਵਰ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵਰ ਨੇ ਵੀ ਜਿਹੜਾ ਵੀ ਇੱਥੇ ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖੇਗਾ, ਉਸ ਨੂੰ ਗਿਆਨ ਦੀ ਪ੍ਰਾਪਤੀ, ਬੁੱਧੀ ਦੀ ਪ੍ਰਾਪਤੀ ਹੋਏਗੀ। ਤਾਂ ਤਸਵੀਰਾਂ ਹੁਣ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਵੀ ਦੂਰੋਂ ਦੂਰੋਂ ਸੰਗਤਾਂ ਆ ਕੇ ਕਿੱਦਾਂ ਆਪਣੇ ਬੱਚਿਆਂ ਦੇ ਨਾਲ ਇੱਥੇ ਆ ਕੇ ਪੈਂਤੀ ਅੱਖਰੀ ਜਿਹੜੀ ਆ ਉਹ ਲਿਖਦੀਆਂ ਹਨ। ਸੰਗਤ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਤੇ ਸਭ ਤੋਂ ਵੱਡੀ ਗੱਲ, ਆਪਣੀਆਂ ਅਹ, ਮਾਤਾਵਾਂ ਜਿਹੜੀਆਂ ਨੇ ਆਪਣੇ ਪੁੱਤਾਂ ਨੂੰ, ਆਪਣੇ ਬੱਚਿਆਂ ਨੂੰ ਇੱਥੇ ਆ ਕੇ ਪੈਂਤੀ ਅੱਖਰੀ ਜਿਹੜੀ ਹੈ ਉਹ ਆਪ ਲਿਖਾਉਂਦੀਆਂ ਨੇ। ਇਹ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ gurdwara likhansar sahib ਦੀ। ਤਾਂ ਗੁਰੂ ਗੋਬਿੰਦ ਸਿੰਘ ਜੀ ਜੀ ਜਦੋਂ ਮੁਕਤਸਰ ਦੀ ਜੰਗ ਫਤਿਹ ਕਰਨ ਉਪਰੰਤ ਤਲਵੰਡੀ ਸਾਬੋ ਇਸ ਸਥਾਨ ਤੇ ਆਏ ਸੀ, ਤਾਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਦਮ ਲਿਆ ਸੀ, ਜਿਸ ਕਰਕੇ ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ। ਤਾਂ ਇਸੇ ਪ੍ਰਕਾਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਵੇਂ ਨੌਵੇਂ ਮਹੱਲੇ ਸਨ, ਯਾਨੀ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਉਹ ਇੱਥੇ ਹੀ ਸ਼ਾਮਲ ਕੀਤੀ ਗਈ। ਅਤੇ ਸ਼ਾਮਲ ਕਰਨ ਤੋਂ ਬਾਅਦ ਤੁਹਾਨੂੰ ਵੀ ਗੱਲ ਦੱਸ ਦਈਏ ਵੀ ਜਿਹੜੀਆਂ ਕਲਮਾਂ ਸਨ ਉਹ ਸਾਂਭ ਲਿੱਤੀਆਂ ਗਈਆਂ ਅਤੇ ਜਿਹੜੀ ਬਚਿਆ ਕੁਚਿਆ ਸਿਆਹੀ ਜਾਂ ਕਾਗਜ਼ ਸਨ ਉਹ ਗੁਰੂ ਸਾਹਿਬ ਨੇ ਇਸ ਸਰੋਵਰ ਦੇ ਵਿੱਚ ਉਹ ਜਲ ਪ੍ਰਵਾਹ ਕਰ ਦਿੱਤੇ ਅਤੇ ਇਹ ਗੱਲ ਆਖੀ ਵੀ ਜਿਹੜਾ ਵੀ ਇੱਥੇ ਇਸ਼ਨਾਨ ਕਰੂਗਾ, ਜਿਹੜਾ ਵੀ ਵਿਅਕਤੀ ਇੱਥੇ ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖੂਗਾ, ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ। ਤਾਂ ਇਸੇ ਕਰਕੇ ਇਸ ਧਰਤੀ ਤੋਂ ਜਿਹੜੇ ਆ ਵੱਖ-ਵੱਖ ਵਿਦਵਾਨ ਨਿਕਲੇ, ਵੱਡੇ ਵੱਡੇ, ਜੇ ਆਪਾਂ ਗੱਲ ਕਰਦੇ ਆ ਇਸ ਪੰਥ ਦੇ, ਸਾਡੇ ਪੰਥ ਦੇ ਵੱਡੇ ਵੱਡੇ ਗਿਆਨੀ ਸੱਜਣ ਜਿਹੜੇ ਆ ਉਹ ਦਮਦਮਾ ਸਾਹਿਬ ਦੀ ਧਰਤੀ ਤੋਂ ਜਿਹੜੇ ਉਹ ਜ਼ਰੂਰ ਕਾਫੀ ਤੁਸੀਂ ਸੁਣੇ ਵੀ ਹੋਣਗੇ। ਤਾਂ ਹੁਣ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜ਼ਰੂਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਡੇ ਜਿਹੜੇ ਬੱਚੇ ਆ ਉਹ ਪੈਂਤੀ ਅੱਖਰੀ ਨੂੰ ਭੁੱਲਦੇ ਜਾ ਰਹੇ ਆ, ਪਰ ਜ਼ਰੂਰ ਇੱਥੇ ਆ ਕੇ ਜਦੋਂ ਪੈਂਤੀ ਅੱਖਰੀ ਲਿਖਦੇ ਆ ਤਾਂ ਇੱਕ ਵਾਰੀ ਜਿਹੜੀ ਉਹਨਾਂ ਨੂੰ ਪੈਂਤੀ ਅੱਖਰੀ ਉਹ ਜ਼ਰੂਰ ਯਾਦ ਆ ਜਾਂਦੀ ਹੋਣੀ ਆ। ਤਾਂ ਸੰਗਤ ਨਾਲ ਵੀ ਇੱਕ ਵਾਰੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਇੱਥੇ ਸੰਗਤ ਉਹ ਆਈ ਹੋਈ ਹੈ ਉਸ ਨਾਲ ਵੀ ਗੱਲਬਾਤ ਕਰਾਂਗੇ। ਪਰ ਆਹ ਤਸਵੀਰ ਦੇਖੋ ਵੀ ਕਿਸ ਹਿਸਾਬ ਨਾਲ ਮਾਤਾਵਾਂ ਜਿਹੜੀਆਂ ਆਉਂਦੀਆਂ ਨੇ ਉਹ ਆਪਣੇ ਬੱਚਿਆਂ ਨੂੰ ਆਪ ਜਿਹੜੀਆਂ ਨੇ ਉਹ ਊੜਾ ਐੜਾ ਸਾਰਾ ਜਿਹੜਾ ਹੈ ਪੈਂਤੀ ਅੱਖਰੀ ਲਿਖਾਉਂਦੇ ਆ। ਮਾਤਾ ਜੀ, ਫਤਿਹ ਦੀ ਸਾਂਝ ਪਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਜਿੱਦਾਂ ਗੁਰੂ ਦੇ ਬਚਨ ਨੇ, ਵੈਸੇ ਗੁਰੂ ਦੇ ਬਚਨ ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਪਰ ਤੁਸੀਂ ਆਏ ਹੋ ਸੰਗਤ ਦੇ ਤੌਰ ਤੇ ਆਏ ਹੋ, ਤੁਹਾਡੀ ਕੋਈ ਪਰਸਨਲ ਇਹੋ ਜਿਹੀ ਐਗਜ਼ਾਮਪਲ ਹੋਏਗੀ ਜਿਸ ਨੂੰ ਜਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਇੱਥੇ ਬੁੱਧੀ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਵੀ ਇਸੇ ਤਰੀਕੇ ਨਾਲ ਬੱਚਿਆਂ ਨੂੰ ਲਿਖਾਉਂਦੇ ਆ, ਕੋਈ ਤੁਹਾਡੀ ਵੀ ਪਰਸਨਲ ਤੌਰ ਤੇ ਕੋਈ ਐਗਜ਼ਾਮਪਲ ਹੋਵੇ?
ਸ- ਪਰਮਾਤਮਾ ਦੀ ਕਿਰਪਾ ਚਾਹੀਦੀ ਹੈ, ਮਹਾਰਾਜ ਦੀ ਮਿਹਰ ਚਾਹੀਦੀ ਸਾਨੂੰ ਤਾਂ, ਹੈ ਕਿ ਨਾ? ਪਰ ਜੋ ਲਈ- ਪਰਮਾਤਮਾ ਨੇ ਬਹੁਤ ਕੁਝ ਦਿੱਤਾ ਵੀ ਆ ਤੇ ਪਰਮਾਤਮਾ ਦੇਵੇ ਵੀ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਵੇ, ਬਸ ਆਪਾਂ ਨੂੰ ਇਹੀ ਚਾਹੀਦਾ, ਮਿਹਰਾਂ ਚਾਹੀਦੀਆਂ ਇਹਦੀਆਂ।
ਬਸ ਬਾਬਾ ਜੀ ਦੀ ਇਹੀ ਮਿਹਰ ਚਾਹੀਦੀ ਹੈ ਵੀ ਸਿੱਖੀ ਸਿਦਕ ਜਿਹੜੇ
ਵਾਹਿਗੁਰੂ। ਸਿੱਖੀ ਸਿਰ ਕੇਸਾਂ ਸਵਾਸਾਂ ਨਾਲ ਨਿਭਾਵੇ, ਸਾਰੇ ਪਰਿਵਾਰ ਤੇ ਮਿਹਰ ਕਰੇ।
ਕੇਸਾਂ ਸਵਾਸਾਂ ਨਾਲ ਨਿਕਲੇ, ਸਾਰੇ ਪਰਿਵਾਰ ਤੇ ਮਿਹਰ ਭਰਿਆ।
ਹਾਂਜੀ।
ਤੇ ਦੇਖ ਸਕਦੇ ਹੋ ਵੀ ਆਹ ਛੋਟੇ ਛੋਟੇ ਬੱਚਿਆਂ ਨੂੰ ਕਿੱਦਾਂ ਮਾਤਾਵਾਂ ਜਿਹੜੀਆਂ ਨੇ ਉਹ ਆਪਣੇ ਬੱਚਿਆਂ ਨੂੰ ਜਿਹੜੇ ਪੈਂਤੀ ਅੱਖਰੀ ਉਹ ਲਿਖਾਉਂਦੀਆਂ ਨੇ। ਤਾਂ ਲਿਖਣਸਰ ਸਾਹਿਬ ਦੇ ਤੁਹਾਨੂੰ ਜਿਹੜੇ ਆ ਦਰਸ਼ਨ ਉਹ ਇਸ ਸਮੇਂ ਕਰਾ ਰਹੇ ਆ ਵੀ ਕਿਸ ਹਿਸਾਬ ਨਾਲ ਇੱਥੇ ਪ੍ਰੋਪਰਲੀ ਜਿਹੜੀ ਆ ਉਹ ਪੈਂਤੀ ਅੱਖਰੀ ਜਿਹੜੀ ਲਿਖੀ ਜਾਂਦੀ ਹੈ। ਤਾਂ ਸੰਗਤ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਤਾਂ ਪੁੱਛਦੇ ਹਾਂ ਵੀ ਕਿੱਥੋਂ ਕਿੱਥੋਂ ਸੰਗਤ ਆਈ ਹੈ, ਉਹਨਾਂ ਨਾਲ ਬਾਰੇ ਵੀ ਜ਼ਰੂਰ ਜਾਣਕਾਰੀ ਲਵਾਂਗੇ। ਕਿੱਥੋਂ ਆਏ ਹੋ ਜੀ ਤੁਸੀਂ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਬੜੇ ਖੇੜਾ ਜੀ।
ਅੱਛਾ,
ਹਾਂਜੀ, ਇੱਥੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਆਏ ਹਾਂ ਜੀ।
ਹੂੰ
ਹਾਂਜੀ, ਇੱਥੋਂ ਦਾ ਇਤਿਹਾਸ ਜੋ ਗੁਰੂ ਸਾਹਿਬ ਨੇ ਮਿਹਰ ਹੋਈ ਹੈ ਜੀ, ਵੀ ਜਿਹੜਾ ਕੋਈ ਬਲਦ ਦਿਮਾਗ ਵੀ ਹੋਊ ਨਾ ਬੰਦਾ, ਇੱਥੇ ਆ ਕੇ ਲਿਖੂਗਾ, ਪੈਂਤੀ ਲਿਖੂਗਾ ਤੇ ਉਹਨੂੰ ਬਹੁਤ ਚੜ੍ਹਦੀ ਕਲਾ ਚ ਰਹੂਗਾ, ਬਹੁਤ ਗਿਆਨ ਹੋਊਗਾ।
ਹੂੰ ਇਹ ਗੁਰੂ ਸਾਹਿਬ ਦੇ ਬਚਨ ਨੇ ਤੇ ਗੁਰੂ ਸਾਹਿਬ ਦੇ ਬਚਨ ਤੇ ਕਿੰਤੂ ਪਰੰਤੂ ਨਹੀਂ, ਪਰ ਇਹ ਵੀ ਗੱਲ ਆ ਜਿਵੇਂ ਜਿਸ ਹਿਸਾਬ ਨਾਲ ਇੱਥੇ ਆ ਕੇ ਬੱਚੇ ਲਿਖਦੇ ਨੇ ਵੀ ਕਈਆਂ ਦੇ ਜੀਵਨ ਬਦਲੇ ਹੋਣਗੇ, ਕਈਆਂ ਦੇ ਲੋਕਾਂ ਦੇ, ਅਸੀਂ ਵੀ ਚਲੋ ਕਈ ਵਾਰੀ ਦੇਖਿਆ ਵੀ ਬੜਿਆਂ ਦੇ ਲੋਕਾਂ ਦੇ ਜੀਵਨ ਬਦਲਦੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਇੱਥੇ ਵੀ ਬੜਿਆਂ ਦੇ ਬਦਲੇ ਹੋਣਗੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਦਲਿਆ, ਮਾਲਕ ਦੀ ਮਿਹਰ ਹੈ, ਕਿਰਪਾ ਜੀ। ਸਾਰੇ ਇਲਾਕੇ ਤੇ ਬਹੁਤ ਮਿਹਰ ਗੁਰੂ ਸਾਹਿਬ ਦੀ ਹੈਗੀ ਜੀ।
ਇਹ ਗੁਰੂ ਸਾਹਿਬ ਦੀ ਮਿਹਰ ਹੈ ਵੀ ਇੱਥੇ ਵੱਡੇ ਵੱਡੇ ਗਿਆਨੀ ਸੱਜਣ, ਅੱਜ ਦਮਦਮਾ ਸਾਹਿਬ ਦੀ ਧਰਤੀ ਤੇ ਅਸੀਂ ਗੱਲ ਕਰਦੇ ਹਾਂ, ਦਮਦਮੀ ਟਕਸਾਲ ਵੀ ਇੱਥੇ ਆ, ਵੱਡੇ ਵੱਡੇ ਗਿਆਨੀ ਸੱਜਣ ਜਿਹੜੇ ਇੱਥੇ।
ਹਾਂਜੀ, ਬਹੁਤ ਆ ਰਹੇ ਇੱਥੇ ਜੀ, ਇੱਥੇ ਬਹੁਤ ਸਿੱਖ ਹੋਏ ਆ ਜੀ ਆਪਣੇ ਏਰੀਏ 'ਚ ਗੁਰੂ ਸਾਹਿਬ ਦੀ ਮਿਹਰ ਸਦਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਸੰਗਤ ਜਿਹੜੀ ਆ ਉਹ ਇੱਥੇ ਪੈਂਤੀ ਅੱਖਰੀ ਜਿਹੜੀ ਉਹ ਲਿਖਦੀ ਆ। ਆਹ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਾਂ ਹੁਣ ਤਾਂ ਇਤਿਹਾਸ ਤੋਂ ਵੀ ਤੁਹਾਨੂੰ ਜਾਣੂ ਕਰਾਉਂਦੇ ਆ। ਸੰਗਤ ਇੱਥੇ ਆਈ ਹੈ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਗੁਰੂ ਦੇ ਬਚਨ ਹੈ, ਗੁਰੂ ਦੇ ਬਚਨ ਹੈ ਵੈ ਵੀ ਇੱਥੇ ਜਿਹੜਾ ਮੰਦਬੁੱਧੀ ਵੀ ਹੈ ਉਸ ਨੂੰ ਵੀ ਬੁੱਧੀ ਦੀ ਪ੍ਰਾਪਤੀ ਹੋ ਜਾਏਗੀ, ਗਿਆਨ ਦੀ ਪ੍ਰਾਪਤੀ ਹੋ ਜਾਏਗੀ। ਅੱਜ ਵਿਸਾਖੀ ਦਾ ਦਿਨ ਹੈ, ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਜਿਹੜੀ ਆ ਪੂਰੀ ਜਿਹੜੀ ਮੈਂ ਕਹਿ ਸਕਦਾ ਪੈਂਤੀ ਅੱਖਰੀ ਲਿਖਦੇ ਆ। ਇਤਿਹਾਸ ਨਾਲ ਵੀ ਸੰਗਤ ਨੂੰ ਜਾਣੂ ਕਰਾ ਦਿਓ, ਸੰਗਤ ਦੇ ਤੌਰ ਤੇ ਤੁਸੀਂ ਵੀ ਆਏ ਹੋ, ਸੰਗਤ ਨੂੰ ਜਿਹੜੀ ਘਰਾਂ ਦੇ ਵਿੱਚ ਬੈਠੀ ਆ ਉਹਨਾਂ ਨੂੰ ਇਤਿਹਾਸ ਨਾਲ ਜ਼ਰੂਰ ਜਾਣੂ ਕਰਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਜੋ ਇਹ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਗੁਰਦੁਆਰਾ ਸਾਹਿਬ ਤਖਤ ਸਾਹਿਬ ਜੋ ਦਮਦਮਾ ਸਾਹਿਬ ਹੈ, ਇੱਥੇ ਜੋ ਇਸ ਤਖਤ ਦੇ ਕੋਲ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਦਾ gurdwara ਲਿਖਣਸਰ ਸਾਹਿਬ ਹੈ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਹੁਕਮਨਾਮਾ ਹੈ ਅਤੇ ਮਹਾਰਾਜ ਦਾ ਹੁਕਮਨਾਮਾ ਸੀ ਜੋ ਇਸ ਤੇ ਪੈਂਤੀ ਅੱਖਰ ਪੰਜਾਬੀ ਦੇ ਜੋ ਹੈ, ਜਿਸ ਨੂੰ ਨਹੀਂ ਲਿਖਣੀ ਆਉਂਦੀ ਜਾਂ ਬੋਲਣੀ ਨਹੀਂ ਆਉਂਦੀ, ਉਹ ਇਸ ਜਗ੍ਹਾ ਤੇ ਆਪਦੇ ਪੈਂਤੀ ਅੱਖਰ ਪਾਵੇ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਬਾਣੀ ਪੈਂਤੀ ਅੱਖਰਾਂ ਦੀ ਬਾਣੀ ਲਿਖੇਗਾ, ਉਸ ਨੂੰ ਪੰਜਾਬੀ ਪੜ੍ਹਨੀ ਅਤੇ ਲਿਖਣੀ ਆ ਜਾਏਗੀ। ਇਹ ਗੁਰੂ ਨਾਨਕ ਦੇਵ ਜੀ ਦਾ ਹੁਕਮਨਾਮਾ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮਨਾਮਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖ ਸਕਦੇ ਹੋ ਵੀ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਨੇ। ਤੁਸੀਂ ਵੀ ਇਤਿਹਾਸ ਤੋਂ ਜਾਣੂ ਹੋਵੋਗੇ, ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਹੋ। ਬੜੀ ਵਾਰੀ ਅਸੀਂ ਦੇਖਦੇ ਆ ਵੀ ਗੁਰੂ ਸਾਹਿਬ ਦੇ ਬਚਨ ਹੁੰਦੇ ਆ ਤਾਂ ਉਹ ਪੂਰੇ ਵੀ ਹੁੰਦੇ ਆ। ਤੁਹਾਡੇ ਵੀ ਆਸ-ਪਾਸ ਕੋਈ ਹੋਏਗਾ ਜਿਹਦੇ ਪੂਰੇ ਹੋਏ ਹੋਣਗੇ।
ਪੂਰੇ ਹੁੰਦੇ ਆ ਜੀ, ਪੂਰੇ ਹੁੰਦੇ ਆ ਸਾਰੇ ਸਾਰੇ ਚੜ੍ਹਦੀ ਕਲਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਇੱਥੇ, ਮਹਾਰਾਜ ਦਸਵੇਂ ਪਾਤਸ਼ਾਹ ਦੀ ਮਿਹਰ ਆ, ਸਾਰੇ ਵਰਤਦੀ ਹੈ ਸੱਚੇ ਪਾਤਸ਼ਾਹ ਦੀ।
ਸਾਰੇ ਬੱਚਿਆਂ ਨੂੰ ਬਹੁਤ ਚੜ੍ਹਦੀ ਕਲਾ ਜੀ। ਇਹਨਾਂ ਦੇ ਲਿਖਣਗੇ ਤਾਂ ਸਾਰੀ ਆਊਗੀ, ਗੁਰਮੁਖੀ ਵੀ ਆਊਗੀ ਇਹਨਾਂ ਨੂੰ ਤੇ ਨਾਲ ਮਤਲਬ ਪਾਠ ਵੀ ਕਰਨਗੇ, ਨਾਲ ਨਿਤਨੇਮ ਵੀ ਆਊਗਾ ਇਹਨਾਂ ਨੂੰ।
ਇੱਕ ਗੱਲ ਇਹ ਵੀ ਹੈ ਵੀ ਅੱਜ ਬੱਚੇ ਗੁਰਮੁਖੀ ਤੋਂ ਦੂਰ ਹੁੰਦੇ ਜਾ ਰਹੇ ਆ। ਇੱਥੇ ਆ ਕੇ ਜਦੋਂ ਪੈਂਤੀ ਅੱਖਰ ਲਿਖਦੇ ਆ, ਕਈਆਂ ਨੂੰ ਤਾਂ ਚਲੋ ਮੈਂ ਦੇਖ ਦੇਖ ਕੇ ਵੀ ਲਿਖਦੇ ਹੁੰਦੇ ਆ, ਕਈ ਬੜੀ ਸੋਹਣੀ ਵੀ ਲਿਖਦੇ ਨੇ, ਉਹਨਾਂ ਨੂੰ ਆਪੇ ਪੈਂਤੀ ਅੱਖਰੀ ਵੱਲ ਨਾ ਵੀ ਆਪੇ ਝੁਕਾਅ ਵੱਧ ਜਾਂਦਾ ਹੈ।
ਹਾਂ, ਰੁਝਾਵ ਆਉਂਦਾ ਜੀ। ਜੋ ਜਿਸ ਨੂੰ ਨਹੀਂ ਆਉਂਦੀ ਨਾ ਜੀ, ਉਹ ਜੇ ਇੱਥੇ ਲਿਖਦਾ ਵੀ ਇੱਕ ਉਹਦਾ ਮਨ ਦੇ ਵਿੱਚ ਚਾਅ ਆਉਂਦਾ ਵੀ ਮੈਂ ਪੰਜਾਬੀ ਸਿੱਖ ਰਿਹਾ, ਪੰਜਾਬੀ ਬੋਲ ਰਿਹਾ, ਤੇ ਪੰਜਾਬੀ ਸਿੱਖੇਗਾ, ਲਿਖੇਗਾ, ਬੋਲੇਗਾ ਤੇ ਬਾਣੀ ਦੇ ਨਾਲ ਜੁੜੇਗਾ। ਜੋ ਨਿਤਨੇਮ ਜ਼ਰੂਰੀ ਹੈ, ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸਹਿਜ ਪਾਠ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆ ਨਾਲ ਲੈ ਕੇ ਆਏ ਹੋ ਆਪਣੇ ਬੱਚਿਆਂ ਨੂੰ, ਪੈਂਤੀ ਅੱਖਰੀ ਲਿਖਾਈ ਹੈ ਉਹਨਾਂ ਨੂੰ ਵੀ?
ਹਾਂਜੀ, ਲਿਖਾਈ। ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਗੁਰੂ ਸਾਹਿਬ ਦੇ ਬਚਨ ਨੇ ਇੱਥੇ, ਵੈਸੇ ਮੈਂ ਦੇਖੇ ਕੋਈ ਕਿੰਤੂ ਨਹੀਂ, ਕੋਈ ਪਰੰਤੂ ਨਹੀਂ, ਵੈਸੇ ਪੂਰੇ ਹੁੰਦੇ ਹੀ ਨੇ ਇੱਥੇ।
ਹਾਂਜੀ ਹਾਂਜੀ, ਮਹਾਰਾਜ ਜੋ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਜਿਹੜੇ ਸਿੱਖ ਨੂੰ, ਜਿਹੜੇ ਵੀ ਮਨੁੱਖ ਨੂੰ ਮਤਲਬ ਵਿਦਿਆ ਤੋਂ ਵਾਂਝਾ ਵਾ, ਉਹ ਇੱਥੇ ਮਹਾਰਾਜ ਨੇ ਕਾਂਚੀ ਦਾ ਖਿਤਾਬ ਦਿੱਤਾ ਵਾ ਕਿ ਜਿਸ ਤਰ੍ਹਾਂ ਬਾਹਮਣ ਵਗੈਰਾ ਜਿਹੜੇ ਕਾਂਚੀ 'ਚ ਜਾਂਦੇ ਸੀ ਸਿੱਖਿਆ ਪੜ੍ਹਨ, ਤੇ ਮਹਾਰਾਜ ਨੇ ਇਹਨੂੰ ਵਰ ਦਿੱਤਾ ਵਾ ਭਾਈ ਮਣੀ ਸਿੰਘ ਜੀ। ਹਾਂਜੀ, ਗੁਰੂ ਸਾਹਿਬ ਦੀ ਕਾਂਚੀ ਦਾ ਵਰ ਦਿੱਤਾ ਮਹਾਰਾਜ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਨਾਲ ਅਸੀਂ ਗੱਲਬਾਤ ਕੀਤੀ ਹੈ, ਇਤਿਹਾਸ ਤੋਂ ਜ਼ਰੂਰ ਤੁਸੀਂ ਜਾਣੂ ਹੋ ਜਾਓਗੇ। ਇੱਕ ਵਾਰੀ ਬੋਰਡ ਵੀ ਮੈਂ ਕਵਾਂਗਾ, ਕੈਮਰਾ ਪਰਸਨ ਅਮਨ ਜਿਹੜੇ ਨੇ, ਵੈਸੇ ਤੁਹਾਨੂੰ
ਕੋਈ ਇਤਿਹਾਸ ਤੇ ਪੁੱਛ ਲਓ ਮਹਾਰਾਜ ਜੀ। ਕਿਹੜੇ ਚੈਨਲ ਤੋਂ ਆ ਰਹੇ ਜੀ?
ਤਾਂ ਹੁਣ ਜਿਵੇਂ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਵੀ ਕਰਾ ਰਹੇ ਹਾਂ, ਪਰ ਦੂਜੇ ਪਾਸੇ ਜਿਵੇਂ ਗੁਰੂ ਸਾਹਿਬ ਦੇ ਬਚਨ ਨੇ, ਗੁਰੂ ਸਾਹਿਬ ਨੇ ਦਮਦਮਾ ਸਾਹਿਬ ਨੂੰ, ਇਸ ਧਰਤੀ ਨੂੰ ਗੁਰੂ ਕੀ ਕਾਸ਼ੀ ਵੀ ਆਖਿਆ, ਤਾਂ ਇੱਥੇ ਜ਼ਰੂਰ ਗਿਆਨ ਦੀ ਪ੍ਰਾਪਤੀ ਜਿਹੜੀ ਆ ਉਹ ਜ਼ਰੂਰ ਹੁੰਦੀ ਆ। ਤਾਂ ਸੰਗਤ ਕਿਸ ਹਿਸਾਬ ਨਾਲ ਇੱਥੇ ਆ ਕੇ ਪੈਂਤੀ ਅੱਖਰੀ ਵੀ ਲਿਖਦੀ ਆ, ਤਾਂ ਤੁਹਾਨੂੰ ਇਹ ਵੀ ਇਤਿਹਾਸ ਨਾਲ ਜਾਣੂ ਕਰਾ ਰਹੇ ਹਾਂ ਵੀ ਪਹਿਲਾਂ ਵੀ ਦੱਸਿਆ ਤੁਹਾਨੂੰ, ਮੁਕਤਸਰ ਦੀ ਜਦੋਂ ਜੰਗ ਹੋਈ ਸੀ, ਜੰਗ ਫਤਿਹ ਕਰਨ ਤੋਂ ਬਾਅਦ ਗੁਰੂ ਸਾਹਿਬ ਇੱਥੇ ਦਮਦਮਾ ਸਾਹਿਬ ਆਏ ਸਨ। ਤਾਂ ਹੁਣ ਤਸਵੀਰਾਂ ਦੇਖ ਸਕਦੇ ਹੋ ਵੀ ਕਿੱਦਾਂ ਪੂਰੀ ਵਰਣਮਾਲਾ ਜਿਹੜੀ ਹੈ, ਜਿਹੜੀ ਪੈਂਤੀ ਅੱਖਰੀ ਹੈ, ਕਿਸ ਹਿਸਾਬ ਨਾਲ ਸੋਹਣੇ ਢੰਗ ਨਾਲ ਇੱਥੇ ਦੂਰੋਂ ਦੂਰੋਂ ਜਿਹੜੇ ਬੱਚੇ ਆਉਂਦੇ ਨੇ, ਜਿਹੜੇ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਆਉਂਦੇ ਆ, ਉਹ ਪੈਂਤੀ ਅੱਖਰੀ ਜਿਹੜੀ ਹੈ ਇੱਥੇ ਲਿਖਦੇ ਨੇ, ਕਿਉਂਕਿ ਗੁਰੂ ਸਾਹਿਬ ਦੇ ਬਚਨ ਹੈ ਵੀ ਇੱਥੇ ਬੁੱਧੀ ਦੀ ਪ੍ਰਾਪਤੀ ਹੋਏਗੀ। ਅਤੇ ਤੁਹਾਨੂੰ ਇਹ ਵੀ ਗੱਲ ਦੱਸਦੀ ਵੀ ਇੱਥੇ ਜਿਹੜੇ ਮੰਦਬੁੱਧੀ ਵੀ ਹੁੰਦੇ ਆ, ਉਹਨਾਂ ਨੂੰ ਵੀ ਇੱਥੇ ਬੁੱਧੀ ਦੀ ਪ੍ਰਾਪਤੀ ਜਿਹੜੀ ਆ ਹੁੰਦੀ ਹੈ। ਇਹ ਬੜਾ ਵੱਡਾ ਇਸ ਗੁਰਦੁਆਰੇ ਦਾ ਇਹ ਇਤਿਹਾਸ ਰਿਹਾ। gurdwara ਇਹ ਲਿਖਣਸਰ ਸਾਹਿਬ ਜਿਹੜਾ ਹੈ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਜਿਹੜੇ ਵੀ ਤੁਹਾਨੂੰ ਦੱਸ ਦਈਏ ਵੀ ਜਦੋਂ ਬਾਣੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪੂਰਨ ਕਰਨ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਦੱਸ ਦਈਏ ਵੀ ਸਿਆਹੀ ਬਚੀ ਸੀ, ਜਿਹੜੀ ਵੀ ਕਾਗਜ਼ ਜਿਹੜੇ ਬਚੇ ਸਨ, ਉਹਨਾਂ ਨੂੰ ਇੱਥੇ ਜਲ ਪ੍ਰਵਾਹ ਕਰ ਦਿੱਤਾ ਸੀ। ਅਤੇ ਗੁਰੂ ਸਾਹਿਬ ਨੇ ਇਹ ਗੱਲ ਵੀ ਆਖੀ ਸੀ ਵੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵੀ ਇੱਥੇ ਗੁਰਮੁਖੀ ਦੇ ਪੈਂਤੀ ਅੱਖਰੀ ਲਿਖੂਗਾ, ਉਹ ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ। ਇਹੀ ਗੁਰੂ ਸਾਹਿਬ ਦੇ ਬਚਨ ਦੇ ਕਰਕੇ ਇੱਥੇ ਵਿਦਵਾਨ ਵੱਡੇ ਵੱਡੇ, ਇੱਥੇ ਲਿਖਾਰੀ ਜਿਹੜੇ ਨੇ ਵੱਡੇ ਵੱਡੇ, ਇਸ ਗੁਰੂ ਦੀ ਕਾਸ਼ੀ ਦੇ ਵਿੱਚੋਂ ਜਿਹੜੇ ਨੇ ਉਹ ਆਏ ਨੇ। ਬੜੇ ਬੜੇ, ਜੇ ਆਪਾਂ ਪੰਥ ਦੀ ਗੱਲ ਕਰੀਏ, ਪੰਥ ਦੇ ਬੜੇ ਵੱਡੇ ਵੱਡੇ ਸਿਰਮੌਰ ਜਿਹੜੇ ਚਿਹਰੇ ਨੇ, ਉਹ ਇਸ ਦਮਦਮਾ ਸਾਹਿਬ ਦੀ ਧਰਤੀ ਦੇ ਵਿੱਚੋਂ ਆਉਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ, ਤਾਂ ਇਸੇ ਤਰੀਕੇ ਨਾਲ ਤੁਹਾਨੂੰ ਵਿਸਾਖੀ ਦੇ ਪੁਰਬ ਤੇ ਜਿਹੜੇ ਆ ਇਤਿਹਾਸ ਨਾਲ ਜਾਣੂ ਕਰਾਉਂਦੇ ਰਵਾਂਗੇ। ਦਰਸ਼ਨ ਕਰਾਉਂਦੇ ਆ ਤੁਹਾਨੂੰ gurdwara likhansar sahib ਦੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵਰ ਨੇ ਵੀ ਜਿਹੜਾ ਵੀ ਵਿਅਕਤੀ ਇੱਥੇ ਸੱਚੇ ਮਨ ਨਾਲ ਦਰਸ਼ਨ ਕਰਕੇ, ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖਦਾ, ਉਸ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ। ਮੰਦਬੁੱਧੀ ਵੀ ਇੱਥੇ ਆ ਕੇ ਬੁੱਧੀਜੀਵ ਬਣ ਜਾਂਦੇ ਆ। ਤਾਂ ਹੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਡੇ ਵੱਡੇ ਗਿਆਨੀ ਲੇਖਕ ਜਿਹੜੇ ਨੇ ਉਹ ਪੈਦਾ ਹੋਏ ਨੇ।
ਗੁਰੂ ਸਾਹਿਬ ਨੇ ਮਿਹਰ ਹੋਈ ਹੈ ਜੀ ਵੀ ਜਿਹੜਾ ਕੋਈ ਬਲਦ ਦਿਮਾਗ ਵੀ ਹੋਊ ਨਾ ਬੰਦਾ, ਇੱਥੇ ਆ ਕੇ ਲਿਖੂਗਾ, ਪੈਂਤੀ ਲਿਖੂਗਾ ਤੇ ਉਹਨੂੰ ਬਹੁਤ ਚੜ੍ਹਦੀ ਕਲਾ ਚ ਰਹੂਗਾ, ਬਹੁਤ ਗਿਆਨ ਹੋਊਗਾ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਹੁਕਮਨਾਮਾ ਹੈ ਅਤੇ ਮਹਾਰਾਜ ਦਾ ਹੁਕਮਨਾਮਾ ਸੀ ਜੋ ਇਸ ਤੇ ਪੈਂਤੀ ਅੱਖਰ ਪੰਜਾਬੀ ਦੇ ਜੋ ਹੈ, ਜਿਸ ਨੂੰ ਨਹੀਂ ਲਿਖਣੀ ਆਉਂਦੀ ਜਾਂ ਬੋਲਣੀ ਨਹੀਂ ਆਉਂਦੀ, ਉਹ ਇਸ ਜਗ੍ਹਾ ਤੇ ਆਪਣੇ ਪੈਂਤੀ ਅੱਖਰ ਪਾਵੇ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਬਾਣੀ ਪੈਂਤੀ ਅੱਖਰਾਂ ਦੀ ਬਾਣੀ ਲਿਖੇਗਾ, ਉਸ ਨੂੰ ਪੰਜਾਬੀ ਪੜ੍ਹਨੀ ਅਤੇ ਲਿਖਣੀ ਆ ਜਾਏਗੀ। ਜੋ ਜਿਸ ਨੂੰ ਨਹੀਂ ਆਉਂਦੀ ਨਾ ਜੀ, ਉਹ ਜੇ ਇੱਥੇ ਲਿਖਦਾ ਵੀ ਇਕਰਾ, ਉਹਦਾ ਮਨ ਦੇ ਵਿੱਚ ਚਾਅ ਆਉਂਦਾ ਵੀ ਮੈਂ ਪੰਜਾਬੀ ਸਿੱਖ ਰਿਹਾ, ਪੰਜਾਬੀ ਬੋਲ ਰਿਹਾ। ਤੇ ਪੰਜਾਬੀ ਸਿੱਖੇਗਾ, ਲਿਖੇਗਾ, ਬੋਲੇਗਾ ਤੇ ਬਾਣੀ ਦੇ ਨਾਲ ਜੁੜੇਗਾ, ਜੋ ਨਿਤਨੇਮ ਜ਼ਰੂਰੀ ਹੈ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ, ਸਹਿਜ ਪਾਠ ਕਰੋ।
ਜਦੋਂ ਬਾਣੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪੂਰਨ ਕਰਨ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਦੱਸ ਦਈਏ ਵੀ ਸਿਆਹੀ ਬਚੀ ਸੀ, ਜਿਹੜੀ ਵੀ ਕਾਗਜ਼ ਜਿਹੜੇ ਬਚੇ ਸਨ, ਉਹਨਾਂ ਨੂੰ ਇੱਥੇ ਜਲ ਪ੍ਰਵਾਹ ਕਰ ਦਿੱਤਾ ਸੀ। ਅਤੇ ਗੁਰੂ ਸਾਹਿਬ ਨੇ ਇੱਕ ਗੱਲ ਵੀ ਆਖੀ ਸੀ ਵੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵੀ ਇੱਥੇ ਗੁਰਮੁਖੀ ਦੇ ਪੈਂਤੀ ਅੱਖਰੀ ਲਿਖੂਗਾ, ਉਹ ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ। ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਅੱਜ ਖਾਲਸਾ ਸਾਜਨਾ ਦਿਵਸ ਹੈ, ਤਾਂ ਉਸ ਦੇ ਵਿੱਚ ਹੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ gurdwara ਲਿਖਣਸਰ ਸਾਹਿਬ ਦੇ। ਇੱਥੇ ਗੁਰੂ ਦੇ ਵਰ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵਰ ਨੇ ਵੀ ਜਿਹੜਾ ਵੀ ਇੱਥੇ ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖੇਗਾ, ਉਸ ਨੂੰ ਗਿਆਨ ਦੀ ਪ੍ਰਾਪਤੀ, ਬੁੱਧੀ ਦੀ ਪ੍ਰਾਪਤੀ ਹੋਏਗੀ। ਤਾਂ ਤਸਵੀਰਾਂ ਹੁਣ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਵੀ ਦੂਰੋਂ ਦੂਰੋਂ ਸੰਗਤਾਂ ਆ ਕੇ ਕਿੱਦਾਂ ਆਪਣੇ ਬੱਚਿਆਂ ਦੇ ਨਾਲ ਇੱਥੇ ਆ ਕੇ ਪੈਂਤੀ ਅੱਖਰੀ ਜਿਹੜੀ ਆ ਉਹ ਲਿਖਦੀਆਂ ਹਨ। ਸੰਗਤ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਤੇ ਸਭ ਤੋਂ ਵੱਡੀ ਗੱਲ, ਆਪਣੀਆਂ ਮਾਤਾਵਾਂ ਜਿਹੜੀਆਂ ਨੇ ਆਪਣੇ ਪੁੱਤਾਂ ਨੂੰ, ਆਪਣੇ ਬੱਚਿਆਂ ਨੂੰ ਇੱਥੇ ਆ ਕੇ ਪੈਂਤੀ ਅੱਖਰੀ ਜਿਹੜੀ ਹੈ ਉਹ ਆਪ ਲਿਖਾਉਂਦੀਆਂ ਨੇ। ਇਹ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ gurdwara likhansar sahib ਦੀ। ਤਾਂ ਗੁਰੂ ਗੋਬਿੰਦ ਸਿੰਘ ਜੀ ਜੀ ਜਦੋਂ ਮੁਕਤਸਰ ਦੀ ਜੰਗ ਫਤਿਹ ਕਰਨ ਉਪਰੰਤ ਤਲਵੰਡੀ ਸਾਬੋ ਇਸ ਸਥਾਨ ਤੇ ਆਏ ਸੀ, ਤਾਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਦਮ ਲਿਆ ਸੀ, ਜਿਸ ਕਰਕੇ ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ। ਤਾਂ ਇਸੇ ਪ੍ਰਕਾਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਵੇਂ ਨੌਵੇਂ ਮਹੱਲੇ ਸਨ, ਯਾਨੀ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਉਹ ਇੱਥੇ ਹੀ ਸ਼ਾਮਲ ਕੀਤੀ ਗਈ। ਅਤੇ ਸ਼ਾਮਲ ਕਰਨ ਤੋਂ ਬਾਅਦ ਤੁਹਾਨੂੰ ਵੀ ਗੱਲ ਦੱਸ ਦਈਏ ਵੀ ਜਿਹੜੀਆਂ ਕਲਮਾਂ ਸਨ ਉਹ ਸਾਂਭ ਲਿੱਤੀਆਂ ਗਈਆਂ ਅਤੇ ਜਿਹੜੀ ਬਚਿਆ ਕੁਚਿਆ ਸਿਆਹੀ ਜਾਂ ਕਾਗਜ਼ ਸਨ ਉਹ ਗੁਰੂ ਸਾਹਿਬ ਨੇ ਇਸ ਸਰੋਵਰ ਦੇ ਵਿੱਚ ਉਹ ਜਲ ਪ੍ਰਵਾਹ ਕਰ ਦਿੱਤੇ ਅਤੇ ਇਹ ਗੱਲ ਆਖੀ ਵੀ ਜਿਹੜਾ ਵੀ ਇੱਥੇ ਇਸ਼ਨਾਨ ਕਰੂਗਾ, ਜਿਹੜਾ ਵੀ ਵਿਅਕਤੀ ਇੱਥੇ ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖੂਗਾ, ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ। ਤਾਂ ਇਸੇ ਕਰਕੇ ਇਸ ਧਰਤੀ ਤੋਂ ਜਿਹੜੇ ਆ ਵੱਖ-ਵੱਖ ਵਿਦਵਾਨ ਨਿਕਲੇ, ਵੱਡੇ ਵੱਡੇ। ਜੇ ਆਪਾਂ ਗੱਲ ਕਰਦੇ ਆ ਇਸ ਪੰਥ ਦੇ, ਸਾਡੇ ਪੰਥ ਦੇ ਵੱਡੇ ਵੱਡੇ ਗਿਆਨੀ ਸੱਜਣ ਜਿਹੜੇ ਆ ਉਹ ਦਮਦਮਾ ਸਾਹਿਬ ਦੀ ਧਰਤੀ ਤੋਂ ਜਿਹੜੇ ਉਹ ਜ਼ਰੂਰ ਕਾਫੀ ਤੁਸੀਂ ਸੁਣੇ ਵੀ ਹੋਣਗੇ। ਤਾਂ ਹੁਣ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜ਼ਰੂਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਡੇ ਜਿਹੜੇ ਬੱਚੇ ਆ, ਉਹ ਪੈਂਤੀ ਅੱਖਰੀ ਨੂੰ ਭੁੱਲਦੇ ਜਾ ਰਹੇ ਆ, ਪਰ ਜ਼ਰੂਰ ਇੱਥੇ ਆ ਕੇ ਜਦੋਂ ਪੈਂਤੀ ਅੱਖਰੀ ਲਿਖਦੇ ਆ ਤਾਂ ਇੱਕ ਵਾਰੀ ਜਿਹੜੀ ਉਹਨਾਂ ਨੂੰ ਪੈਂਤੀ ਅੱਖਰੀ ਉਹ ਜ਼ਰੂਰ ਯਾਦ ਆ ਜਾਂਦੀ ਹੋਣੀ ਆ। ਤਾਂ ਸੰਗਤ ਨਾਲ ਵੀ ਇੱਕ ਵਾਰੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਇੱਥੇ ਸੰਗਤ ਉਹ ਆਈ ਹੋਈ ਹੈ ਉਸ ਨਾਲ ਵੀ ਗੱਲਬਾਤ ਕਰਾਂਗੇ। ਪਰ ਆਹ ਤਸਵੀਰ ਦੇਖੋ ਵੀ ਕਿਸ ਹਿਸਾਬ ਨਾਲ ਮਾਤਾਵਾਂ ਜਿਹੜੀਆਂ ਆਉਂਦੀਆਂ ਨੇ ਉਹ ਆਪਣੇ ਬੱਚਿਆਂ ਨੂੰ ਆਪ ਜਿਹੜੀਆਂ ਨੇ ਉਹ ਊੜਾ ਐੜਾ ਸਾਰਾ ਜਿਹੜਾ ਹੈ ਪੈਂਤੀ ਅੱਖਰੀ ਲਿਖਾਉਂਦੇ ਆ। ਮਾਤਾ ਜੀ, ਫਤਿਹ ਦੀ ਸਾਂਝ ਪਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਜਿੱਦਾਂ ਗੁਰੂ ਦੇ ਬਚਨ ਨੇ, ਵੈਸੇ ਗੁਰੂ ਦੇ ਬਚਨ ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਪਰ ਤੁਸੀਂ ਆਏ ਹੋ, ਸੰਗਤ ਦੇ ਤੌਰ ਤੇ ਆਏ ਹੋ, ਤੁਹਾਡੀ ਕੋਈ ਪਰਸਨਲ ਇਹੋ ਜਿਹੀ ਐਗਜ਼ਾਮਪਲ ਹੋਏਗੀ ਜਿਸ ਨੂੰ ਜਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਇੱਥੇ ਬੁੱਧੀ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਵੀ ਇਸੇ ਤਰੀਕੇ ਨਾਲ ਬੱਚਿਆਂ ਨੂੰ ਲਿਖਾਉਂਦੇ ਆ, ਕੋਈ ਤੁਹਾਡੀ ਵੀ ਪਰਸਨਲ ਤੌਰ ਤੇ ਕੋਈ ਐਗਜ਼ਾਮਪਲ ਹੋਵੇ?
ਸ- ਪਰਮਾਤਮਾ ਦੀ ਕਿਰਪਾ ਚਾਹੀਦੀ ਹੈ, ਮਹਾਰਾਜ ਦੀ ਮਿਹਰ ਚਾਹੀਦੀ ਸਾਨੂੰ ਤਾਂ, ਹੈ ਕਿ ਨਾ? ਪਰ ਜੋ ਲਈ- ਪਰਮਾਤਮਾ ਨੇ ਬਹੁਤ ਕੁਝ ਦਿੱਤਾ ਵੀ ਆ ਤੇ ਪਰਮਾਤਮਾ ਦੇਵੇ ਵੀ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਵੇ, ਬਸ ਆਪਾਂ ਨੂੰ ਇਹੀ ਚਾਹੀਦਾ।
ਮਿਹਰਾਂ ਚਾਹੀਦੀਆਂ ਇਹਦੀਆਂ।
ਬਸ ਬਾਬ- ਬਾਬਾ ਜੀ ਦੀ ਇਹੀ ਮਿਹਰ ਚਾਹੀਦੀ ਹੈ ਵੀ ਸਿੱਖੀ ਸਿਦਕ ਜਿਹੜੇ ਆ,
ਵਾਹਿਗੁਰੂ। ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਵੇ, ਸਾਰੇ ਪਰਿਵਾਰ ਤੇ ਮਿਹਰ ਕਰੇ।
ਕੇਸਾਂ ਸਵਾਸਾਂ ਨਾਲ ਨਿਕਲੇ, ਸਾਰੇ ਪਰਿਵਾਰ ਤੇ ਮਿਹਰ ਭਰਿਆ।
ਹਾਂਜੀ।
ਤੇ ਦੇਖ ਸਕਦੇ ਹੋ ਵੀ ਆਹ ਛੋਟੇ ਛੋਟੇ ਬੱਚਿਆਂ ਨੂੰ ਕਿੱਦਾਂ ਅਹ, ਮਾਤਾਵਾਂ ਜਿਹੜੀਆਂ ਨੇ ਉਹ ਆਪਣੇ ਬੱਚਿਆਂ ਨੂੰ ਜਿਹੜੇ ਪੈਂਤੀ ਅੱਖਰੀ ਉਹ ਲਿਖਾਉਂਦੀਆਂ ਨੇ। ਤਾਂ ਲਿਖਣਸਰ ਸਾਹਿਬ ਦੇ ਤੁਹਾਨੂੰ ਜਿਹੜੇ ਆ ਦਰਸ਼ਨ ਉਹ ਇਸ ਸਮੇਂ ਅਹ, ਕਰਾ ਰਹੇ ਆ ਵੀ ਕਿਸ ਹਿਸਾਬ ਨਾਲ ਇੱਥੇ ਪ੍ਰੋਪਰਲੀ ਜਿਹੜੀ ਆ ਉਹ ਪੈਂਤੀ ਅੱਖਰੀ ਜਿਹੜੀ ਲਿਖੀ ਜਾਂਦੀ ਹੈ। ਤਾਂ ਸੰਗਤ ਨਾਲ ਵੀ ਜ਼ਰੂਰ ਅਸੀਂ ਅਹ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਪੁੱਛਦੇ ਹਾਂ ਵੀ ਕਿੱਥੋਂ ਕਿੱਥੋਂ ਸੰਗਤ ਆਈ ਹੈ, ਉਹਨਾਂ ਨਾਲ ਬਾਰੇ ਵੀ ਜ਼ਰੂਰ ਜਾਣਕਾਰੀ ਲਵਾਂਗੇ। ਕਿੱਥੋਂ ਆਏ ਹੋ ਜੀ ਤੁਸੀਂ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਬੜੇ ਖੇੜਾ ਜੀ।
ਅੱਛਾ।
ਹਾਂਜੀ, ਇੱਥੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਆਏ ਹਾਂ ਜੀ।
ਹੂੰ
ਹਾਂਜੀ, ਇੱਥੋਂ ਦਾ ਇਤਿਹਾਸ ਜੋ ਗੁਰੂ ਸਾਹਿਬ ਨੇ ਮਿਹਰ ਹੋਈ ਹੈ ਜੀ ਵੀ ਜਿਹੜਾ ਕੋਈ ਬਲਦ ਦਿਮਾਗ ਵੀ ਹੋਊ ਨਾ ਬੰਦਾ, ਇੱਥੇ ਆ ਕੇ ਲਿਖੂਗਾ, ਪੈਂਤੀ ਲਿਖੂਗਾ ਤੇ ਉਹਨੂੰ ਬਹੁਤ ਚੜ੍ਹਦੀ ਕਲਾ ਚ ਰਹੂਗਾ, ਬਹੁਤ ਗਿਆਨ ਹੋਊਗਾ।
ਹੂੰ ਇਹ ਗੁਰੂ ਸਾਹਿਬ ਦੇ ਬਚਨ ਨੇ ਤੇ ਗੁਰੂ ਸਾਹਿਬ ਦੇ ਬਚਨ ਤੇ ਕਿੰਤੂ ਪਰੰਤੂ ਨਹੀਂ, ਪਰ ਇਹ ਵੀ ਗੱਲ ਆ ਜਿਵੇਂ ਜਿਸ ਹਿਸਾਬ ਨਾਲ ਇੱਥੇ ਆ ਕੇ ਬੱਚੇ ਲਿਖਦੇ ਨੇ ਵੀ ਕਈਆਂ ਦੇ ਜੀਵਨ ਬਦਲੇ ਹੋਣਗੇ, ਕਈਆਂ ਦੇ ਲੋਕਾਂ ਦੇ, ਅਸੀਂ ਵੀ ਚਲੋ ਕਈ ਵਾਰੀ ਦੇਖਿਆ ਵੀ ਬੜਿਆਂ ਦੇ ਲੋਕਾਂ ਦੇ ਜੀਵਨ ਬਦਲਦੇ ਆ ਗੁਰੂ ਸਾਹਿਬ ਦੀ ਅਹ, ਕਿਰਪਾ ਦੇ ਨਾਲ।
ਹਾਂਜੀ
ਇੱਥੇ ਵੀ ਬੜਿਆਂ ਦੇ ਬਦਲੇ ਹੋਣਗੇ।
ਹਾਂਜੀ, ਬਹੁਤ ਜ਼ਿਆਦਾ ਬਦਲਿਆ, ਮਾਲਕ ਦੀ ਮਿਹਰ ਹੈ, ਕਿਰਪਾ ਜੀ।
ਹੂੰ।
ਸਾਰੇ ਇਲਾਕੇ ਤੇ ਬਹੁਤ ਮਿਹਰ ਗੁਰੂ ਸਾਹਿਬ ਦੀ ਹੈਗੀ ਜੀ।
ਇਹ ਗੁਰੂ ਸਾਹਿਬ ਦੀ ਮਿਹਰ ਹੈ ਵੀ ਇੱਥੇ ਵੱਡੇ ਵੱਡੇ ਗਿਆਨੀ ਸੱਜਣ, ਅੱਜ ਦਮਦਮਾ ਸਾਹਿਬ ਦੀ ਧਰਤੀ ਤੇ ਅਸੀਂ ਗੱਲ ਕਰਦੇ ਹਾਂ, ਦਮਦਮੀ ਟਕਸਾਲ ਵੀ ਇੱਥੇ ਆ, ਵੱਡੇ ਵੱਡੇ ਗਿਆਨੀ ਸੱਜਣ ਜਿਹੜੇ ਇੱਥੇ।
ਹਾਂਜੀ, ਬਹੁਤ ਆ ਰਹੇ ਇੱਥੇ ਜੀ, ਇੱਥੇ ਬਹੁਤ ਸਿੱਖ ਹੋਏ ਆ ਜੀ ਆਪਣੇ ਏਰੀਏ 'ਚ ਗੁਰੂ ਸਾਹਿਬ ਦੀ ਮਿਹਰ ਸਦਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਸੰਗਤ ਜਿਹੜੀ ਆ ਉਹ ਇੱਥੇ ਪੈਂਤੀ ਅੱਖਰੀ ਜਿਹੜੀ ਉਹ ਲਿਖਦੀ ਆ। ਆਹ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਾਂ ਹੁਣ ਤਾਂ ਇਤਿਹਾਸ ਤੋਂ ਵੀ ਤੁਹਾਨੂੰ ਜਾਣੂ ਕਰਾਉਂਦੇ ਆ। ਸੰਗਤ ਇੱਥੇ ਆਈ ਹੈ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਗੁਰੂ ਦੇ ਬਚਨ ਹੈ, ਗੁਰੂ ਦੇ ਬਚਨ ਹੈ ਵੈ ਵੀ ਇੱਥੇ ਜਿਹੜਾ ਮੰਦਬੁੱਧੀ ਵੀ ਹੈ ਉਸ ਨੂੰ ਵੀ ਬੁੱਧੀ ਦੀ ਪ੍ਰਾਪਤੀ ਹੋ ਜਾਏਗੀ, ਗਿਆਨ ਦੀ ਪ੍ਰਾਪਤੀ ਹੋ ਜਾਏਗੀ। ਅੱਜ ਵਿਸਾਖੀ ਦਾ ਦਿਨ ਹੈ, ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਜਿਹੜੀ ਆ ਪੂਰੀ ਜਿਹੜੀ ਮੈਂ ਕਹਿ ਸਕਦਾ ਪੈਂਤੀ ਅੱਖਰੀ ਲਿਖਦੇ ਆ। ਇਤਿਹਾਸ ਨਾਲ ਵੀ ਸੰਗਤ ਨੂੰ ਜਾਣੂ ਕਰਾ ਦਿਓ। ਸੰਗਤ ਦੇ ਤੌਰ ਤੇ ਤੁਸੀਂ ਵੀ ਆਏ ਹੋ, ਸੰਗਤ ਨੂੰ ਜਿਹੜੀ ਘਰਾਂ ਦੇ ਵਿੱਚ ਬੈਠੀ ਆ ਉਹਨਾਂ ਨੂੰ ਇਤਿਹਾਸ ਨਾਲ ਜ਼ਰੂਰ ਜਾਣੂ ਕਰਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਜੋ ਇਹ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਗੁਰਦੁਆਰਾ ਸਾਹਿਬ ਤਖਤ ਸਾਹਿਬ ਜੋ ਦਮਦਮਾ ਸਾਹਿਬ ਹੈ, ਇੱਥੇ ਜੋ ਇਸ ਤਖਤ ਦੇ ਕੋਲ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਦਾ gurdwara likhansar sahib ਹੈ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਹੁਕਮਨਾਮਾ ਹੈ ਅਤੇ ਮਹਾਰਾਜ ਦਾ ਹੁਕਮਨਾਮਾ ਸੀ ਜੋ ਇਸ ਤੇ ਪੈਂਤੀ ਅੱਖਰ ਪੰਜਾਬੀ ਦੇ ਜੋ ਹੈ, ਜਿਸ ਨੂੰ ਨਹੀਂ ਲਿਖਣੀ ਆਉਂਦੀ ਜਾਂ ਬੋਲਣੀ ਨਹੀਂ ਆਉਂਦੀ, ਉਹ ਇਸ ਜਗ੍ਹਾ ਤੇ ਆਪਦੇ ਪੈਂਤੀ ਅੱਖਰ ਪਾਵੇ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਬਾਣੀ ਪੈਂਤੀ ਅੱਖਰਾਂ ਦੀ ਬਾਣੀ ਲਿਖੇਗਾ, ਉਸ ਨੂੰ ਪੰਜਾਬੀ ਪੜ੍ਹਨੀ ਅਤੇ ਲਿਖਣੀ ਆ ਜਾਏਗੀ। ਇਹ ਗੁਰੂ ਨਾਨਕ ਦੇਵ ਜੀ ਦਾ ਹੁਕਮਨਾਮਾ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮਨਾਮਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖ ਸਕਦੇ ਹੋ ਵੀ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਨੇ। ਤੁਸੀਂ ਵੀ ਇਤਿਹਾਸ ਤੋਂ ਜਾਣੂ ਹੋਵੋਗੇ, ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਹੋ। ਬੜੀ ਵਾਰੀ ਅਸੀਂ ਦੇਖਦੇ ਆ ਵੀ ਗੁਰੂ ਸਾਹਿਬ ਦੇ ਬਚਨ ਹੁੰਦੇ ਆ ਤਾਂ ਉਹ ਪੂਰੇ ਵੀ ਹੁੰਦੇ ਆ। ਤੁਹਾਡੇ ਵੀ ਆਸ-ਪਾਸ ਕੋਈ ਹੋਏਗਾ ਜਿਹਦੇ ਪੂਰੇ ਹੋਏ ਹੋਣਗੇ?
ਪੂਰੇ ਹੁੰਦੇ ਆ ਜੀ, ਪੂਰੇ ਹੁੰਦੇ ਆ ਸਾਰੇ ਸਾਰੇ ਚੜ੍ਹਦੀ ਕਲਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਇੱਥੇ, ਮਹਾਰਾਜ ਦਸਵੇਂ ਪਾਤਸ਼ਾਹ ਦੀ ਮਿਹਰ ਆ, ਸਾਰੇ ਵਰਤਦੀ ਹੈ ਸੱਚੇ ਪਾਤਸ਼ਾਹ ਦੀ। ਸਾਰੇ ਬੱਚਿਆਂ ਨੂੰ ਬਹੁਤ ਚੜ੍ਹਦੀ ਕਲਾ ਜੀ। ਇਹਨਾਂ ਦੇ ਲਿਖਣਗੇ ਤਾਂ ਸਾਰੀ ਆਊਗੀ, ਗੁਰਮੁਖੀ ਵੀ ਆਊਗੀ ਇਹਨਾਂ ਨੂੰ ਤੇ ਨਾਲ ਮਤਲਬ ਪਾਠ ਵੀ ਕਰਨਗੇ, ਨਾਲ ਨਿਤਨੇਮ ਵੀ ਆਊਗਾ ਇਹਨਾਂ ਨੂੰ।
ਇੱਕ ਗੱਲ ਇਹ ਵੀ ਹੈ ਵੀ ਅੱਜ ਬੱਚੇ ਗੁਰਮੁਖੀ ਤੋਂ ਦੂਰ ਹੁੰਦੇ ਜਾ ਰਹੇ ਆ। ਇੱਥੇ ਆ ਕੇ ਜਦੋਂ ਪੈਂਤੀ ਅੱਖਰ ਲਿਖਦੇ ਆ, ਕਈਆਂ ਨੂੰ ਤਾਂ ਚਲੋ ਮੈਂ ਦੇਖ ਦੇਖ ਕੇ ਵੀ ਲਿਖਦੇ ਹੁੰਦੇ ਆ, ਕਈ ਬੜੀ ਸੋਹਣੀ ਵੀ ਲਿਖਦੇ ਨੇ, ਉਹਨਾਂ ਨੂੰ ਆਪੇ ਪੈਂਤੀ ਅੱਖਰੀ ਵੱਲ ਨਾ ਵੀ ਆਪੇ ਝੁਕਾਅ ਵੱਧ ਜਾਂਦਾ ਹੈ।
ਹਾਂ, ਰੁਝਾਵ ਆਉਂਦਾ ਜੀ। ਜੋ ਜਿਸ ਨੂੰ ਨਹੀਂ ਆਉਂਦੀ ਨਾ ਜੀ, ਉਹ ਜੇ ਇੱਥੇ ਲਿਖਦਾ ਵੀ ਇੱਕ ਉਹਦਾ ਮਨ ਦੇ ਵਿੱਚ ਚਾਅ ਆਉਂਦਾ ਵੀ ਮੈਂ ਪੰਜਾਬੀ ਸਿੱਖ ਰਿਹਾ, ਪੰਜਾਬੀ ਬੋਲ ਰਿਹਾ, ਤੇ ਪੰਜਾਬੀ ਸਿੱਖੇਗਾ, ਲਿਖੇਗਾ, ਬੋਲੇਗਾ ਤੇ ਬਾਣੀ ਦੇ ਨਾਲ ਜੁੜੇਗਾ। ਜੋ ਨਿਤਨੇਮ ਜ਼ਰੂਰੀ ਹੈ, ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸਹਿਜ ਪਾਠ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆ ਨਾਲ ਲੈ ਕੇ ਆਏ ਹੋ ਆਪਣੇ ਬੱਚਿਆਂ ਨੂੰ, ਪੈਂਤੀ ਅੱਖਰੀ ਲਿਖਾਈ ਹੈ ਉਹਨਾਂ ਨੂੰ ਵੀ?
ਹਾਂਜੀ, ਲਿਖਾਈ। ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਗੁਰੂ ਸਾਹਿਬ ਦੇ ਬਚਨ ਨੇ ਇੱਥੇ, ਵੈਸੇ ਮੈਂ ਦੇਖੇ ਕੋਈ ਕਿੰਤੂ ਨਹੀਂ, ਕੋਈ ਪਰੰਤੂ ਨਹੀਂ, ਵੈਸੇ ਪੂਰੇ ਹੁੰਦੇ ਹੀ ਨੇ ਇੱਥੇ।
ਹਾਂਜੀ ਹਾਂਜੀ ਮਹਾਰਾਜ ਜੋ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਜਿਹੜੇ ਸਿੱਖ ਨੂੰ, ਜਿਹੜੇ ਵੀ ਮਨੁੱਖ ਨੂੰ ਮਤਲਬ ਵਿਦਿਆ ਤੋਂ ਵਾਂਝਾ ਵਾ, ਉਹ ਇੱਥੇ ਮਹਾਰਾਜ ਨੇ ਕਾਂਚੀ ਦਾ ਖਿਤਾਬ ਦਿੱਤਾ ਵਾ ਵੀ ਜਿਸ ਤਰ੍ਹਾਂ ਬਾਹਮਣ ਵਗੈਰਾ ਜਿਹੜੇ ਕਾਂਚੀ 'ਚ ਜਾਂਦੇ ਸੀ ਸਿੱਖਿਆ ਪੜ੍ਹਨ, ਤੇ ਮਹਾਰਾਜ ਨੇ ਇਹਨੂੰ ਵਰ ਦਿੱਤਾ ਵਾ ਭਾਈ ਮਣੀ ਸਿੰਘ ਜੀ।
ਗੁਰੂ ਸਾਹਿਬ ਦੀ ਕਾਸ਼ੀ।
ਹਾਂਜੀ, ਗੁਰੂ ਸਾਹਿਬ ਦੀ ਕਾਂਚੀ ਦਾ ਵਰ ਦਿੱਤਾ ਮਹਾਰਾਜ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਨਾਲ ਅਸੀਂ ਗੱਲਬਾਤ ਕੀਤੀ ਹੈ, ਇਤਿਹਾਸ ਤੋਂ ਜ਼ਰੂਰ ਤੁਸੀਂ ਜਾਣੂ ਹੋ ਜਾਓਗੇ। ਇੱਕ ਵਾਰੀ ਬੋਰਡ ਵੀ ਮੈਂ ਕਵਾਂਗਾ, ਕੈਮਰਾ ਪਰਸਨ ਅਮਨ ਜਿਹੜੇ ਨੇ, ਵੈਸੇ ਤੁਹਾਨੂੰ
ਕੋਈ ਇਤਿਹਾਸ ਤੇ ਪੁੱਛ ਲਓ ਮਹਾਰਾਜ ਜੀ।
ਕਿਹੜੇ ਚੈਨਲ ਤੋਂ ਆ ਰਹੇ ਜੀ?
ਤਾਂ ਹੁਣ ਜਿਵੇਂ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਵੀ ਕਰਾ ਰਹੇ ਹਾਂ, ਪਰ ਦੂਜੇ ਪਾਸੇ ਜਿਵੇਂ ਗੁਰੂ ਸਾਹਿਬ ਦੇ ਬਚਨ ਨੇ, ਗੁਰੂ ਸਾਹਿਬ ਨੇ ਦਮਦਮਾ ਸਾਹਿਬ ਨੂੰ, ਇਸ ਧਰਤੀ ਨੂੰ ਗੁਰੂ ਕੀ ਕਾਸ਼ੀ ਵੀ ਆਖਿਆ, ਤਾਂ ਇੱਥੇ ਜ਼ਰੂਰ ਗਿਆਨ ਦੀ ਪ੍ਰਾਪਤੀ ਜਿਹੜੀ ਆ ਉਹ ਜ਼ਰੂਰ ਹੁੰਦੀ ਆ। ਤਾਂ ਸੰਗਤ ਕਿਸ ਹਿਸਾਬ ਨਾਲ ਇੱਥੇ ਆ ਕੇ ਪੈਂਤੀ ਅੱਖਰੀ ਵੀ ਲਿਖਦੀ ਆ, ਤਾਂ ਤੁਹਾਨੂੰ ਇਹ ਵੀ ਇਤਿਹਾਸ ਨਾਲ ਜਾਣੂ ਕਰਾ ਰਹੇ ਆ ਵੀ ਪਹਿਲਾਂ ਵੀ ਦੱਸਿਆ ਤੁਹਾਨੂੰ, ਮੁਕਤਸਰ ਦੀ ਜਦੋਂ ਜੰਗ ਹੋਈ ਸੀ, ਜੰਗ ਫਤਿਹ ਕਰਨ ਤੋਂ ਬਾਅਦ ਗੁਰੂ ਸਾਹਿਬ ਇੱਥੇ ਦਮਦਮਾ ਸਾਹਿਬ ਆਏ ਸਨ। ਤਾਂ ਹੁਣ ਤਸਵੀਰਾਂ ਦੇਖ ਸਕਦੇ ਹੋ ਵੀ ਕਿੱਦਾਂ ਪੂਰੀ ਵਰਣਮਾਲਾ ਜਿਹੜੀ ਹੈ, ਜਿਹੜੀ ਪੈਂਤੀ ਅੱਖਰੀ ਹੈ, ਕਿਸ ਹਿਸਾਬ ਨਾਲ ਸੋਹਣੇ ਢੰਗ ਨਾਲ ਇੱਥੇ ਦੂਰੋਂ ਦੂਰੋਂ ਜਿਹੜੇ ਬੱਚੇ ਆਉਂਦੇ ਨੇ, ਜਿਹੜੇ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਆਉਂਦੇ ਆ, ਉਹ ਪੈਂਤੀ ਅੱਖਰੀ ਜਿਹੜੀ ਹੈ ਇੱਥੇ ਲਿਖਦੇ ਨੇ, ਕਿਉਂਕਿ ਗੁਰੂ ਸਾਹਿਬ ਦੇ ਬਚਨ ਆ ਵੀ ਇੱਥੇ ਬੁੱਧੀ ਦੀ ਪ੍ਰਾਪਤੀ ਹੋਏਗੀ। ਅਤੇ ਤੁਹਾਨੂੰ ਇਹ ਵੀ ਗੱਲ ਦੱਸਦੀ ਵੀ ਇੱਥੇ ਜਿਹੜੇ ਮੰਦਬੁੱਧੀ ਵੀ ਹੁੰਦੇ ਆ, ਉਹਨਾਂ ਨੂੰ ਵੀ ਇੱਥੇ ਬੁੱਧੀ ਦੀ ਪ੍ਰਾਪਤੀ ਜਿਹੜੀ ਆ ਹੁੰਦੀ ਹੈ। ਇਹ ਬੜਾ ਵੱਡਾ ਇਸ ਗੁਰਦੁਆਰੇ ਦਾ ਇਹ ਇਤਿਹਾਸ ਰਿਹਾ। gurdwara ਇਹ ਲਿਖਣਸਰ ਸਾਹਿਬ ਜਿਹੜਾ ਹੈ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਜਿਹੜੇ ਵੀ ਤੁਹਾਨੂੰ ਦੱਸ ਦਈਏ ਵੀ ਜਦੋਂ ਬਾਣੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪੂਰਨ ਕਰਨ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਦੱਸ ਦਈਏ ਵੀ ਸਿਆਹੀ ਬਚੀ ਸੀ, ਜਿਹੜੀ ਵੀ ਕਾਗਜ਼ ਜਿਹੜੇ ਬਚੇ ਸਨ, ਉਹਨਾਂ ਨੂੰ ਇੱਥੇ ਜਲ ਪ੍ਰਵਾਹ ਕਰ ਦਿੱਤਾ ਸੀ ਅਤੇ ਗੁਰੂ ਸਾਹਿਬ ਨੇ ਇੱਕ ਗੱਲ ਵੀ ਆਖੀ ਸੀ ਵੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵੀ ਇੱਥੇ ਗੁਰਮੁਖੀ ਦੇ ਪੈਂਤੀ ਅੱਖਰੀ ਲਿਖੂਗਾ, ਉਹ ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ। ਇਹੀ ਗੁਰੂ ਸਾਹਿਬ ਦੇ ਬਚਨ ਦੇ ਕਰਕੇ ਇੱਥੇ ਵਿਦਵਾਨ ਵੱਡੇ ਵੱਡੇ, ਇੱਥੇ ਲਿਖਾਰੀ ਜਿਹੜੇ ਨੇ ਵੱਡੇ ਵੱਡੇ, ਇਸ ਗੁਰੂ ਦੀ ਕਾਸ਼ੀ ਦੇ ਵਿੱਚੋਂ ਜਿਹੜੇ ਨੇ ਉਹ ਆਏ ਨੇ। ਬੜੇ ਬੜੇ, ਜੇ ਆਪਾਂ ਪੰਥ ਦੀ ਗੱਲ ਕਰੀਏ, ਪੰਥ ਦੇ ਬੜੇ ਵੱਡੇ ਵੱਡੇ ਸਿਰਮੌਰ ਜਿਹੜੇ ਚਿਹਰੇ ਨੇ, ਉਹ ਇਸ ਦਮਦਮਾ ਸਾਹਿਬ ਦੀ ਧਰਤੀ ਦੇ ਵਿੱਚੋਂ ਆਉਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ, ਤਾਂ ਇਸੇ ਤਰੀਕੇ ਨਾਲ ਤੁਹਾਨੂੰ ਵਿਸਾਖੀ ਦੇ ਪੁਰਬ ਤੇ ਜਿਹੜੇ ਆ ਇਤਿਹਾਸ ਨਾਲ ਜਾਣੂ ਕਰਾਉਂਦੇ ਰਵਾਂਗੇ। ਦਰਸ਼ਨ ਕਰਾਉਂਦੇ ਆ ਤੁਹਾਨੂੰ gurdwara likhansar sahib ਦੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵਰ ਨੇ ਵੀ ਜਿਹੜਾ ਵੀ ਵਿਅਕਤੀ ਇੱਥੇ ਸੱਚੇ ਮਨ ਨਾਲ ਦਰਸ਼ਨ ਕਰਕੇ, ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖਦਾ, ਉਸ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ। ਮੰਦਬੁੱਧੀ ਵੀ ਇੱਥੇ ਆ ਕੇ ਬੁੱਧੀਜੀਵ ਬਣ ਜਾਂਦੇ ਆ। ਤਾਂ ਹੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਡੇ ਵੱਡੇ ਗਿਆਨੀ ਲੇਖਕ ਜਿਹੜੇ ਨੇ ਉਹ ਪੈਦਾ ਹੋਏ ਨੇ।
ਗੁਰੂ ਸਾਹਿਬ ਨੇ ਮਿਹਰ ਹੋਈ ਹੈ ਜੀ ਵੀ ਜਿਹੜਾ ਕੋਈ ਬਲਦ ਦਿਮਾਗ ਵੀ ਹੋਊ ਨਾ ਬੰਦਾ, ਇੱਥੇ ਆ ਕੇ ਲਿਖੂਗਾ, ਪੈਂਤੀ ਲਿਖੂਗਾ ਤੇ ਉਹਨੂੰ ਬਹੁਤ ਚੜ੍ਹਦੀ ਕਲਾ ਚ ਰਹੂਗਾ, ਬਹੁਤ ਗਿਆਨ ਹੋਊਗਾ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਹੁਕਮਨਾਮਾ ਹੈ ਅਤੇ ਮਹਾਰਾਜ ਦਾ ਹੁਕਮਨਾਮਾ ਸੀ ਜੋ ਇਸਤੇ ਪੈਂਤੀ ਅੱਖਰ ਪੰਜਾਬੀ ਦੇ ਜੋ ਹੈ, ਜਿਸ ਨੂੰ ਨਹੀਂ ਲਿਖਣੀ ਆਉਂਦੀ ਜਾਂ ਬੋਲਣੀ ਨਹੀਂ ਆਉਂਦੀ, ਉਹ ਇਸ ਜਗ੍ਹਾ ਤੇ ਆਪਣੇ ਪੈਂਤੀ ਅੱਖਰ ਪਾਵੇ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਬਾਣੀ ਪੈਂਤੀ ਅੱਖਰਾਂ ਦੀ ਬਾਣੀ ਲਿਖੇਗਾ, ਉਸ ਨੂੰ ਪੰਜਾਬੀ ਪੜ੍ਹਨੀ ਅਤੇ ਲਿਖਣੀ ਆ ਜਾਏਗੀ। ਜੋ ਜਿਸ ਨੂੰ ਨਹੀਂ ਆਉਂਦੀ ਨਾ ਜੀ, ਉਹ ਜੇ ਇਸ ਲਿਖਦਾ ਵੀ ਇਕਰਾ, ਉਹਦਾ ਮਨ ਦੇ ਵਿੱਚ ਚਾਅ ਆਉਂਦਾ ਵੀ ਮੈਂ ਪੰਜਾਬੀ ਸਿੱਖ ਰਿਹਾ, ਪੰਜਾਬੀ ਬੋਲ ਰਿਹਾ। ਤੇ ਪੰਜਾਬੀ ਸਿੱਖੇਗਾ, ਲਿਖੇਗਾ, ਬੋਲੇਗਾ ਤੇ ਬਾਣੀ ਦੇ ਨਾਲ ਜੁੜੇਗਾ। ਜੋ ਨਿਤਨੇਮ ਜ਼ਰੂਰੀ ਹੈ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ, ਸਹਿਜ ਪਾਠ ਕਰੋ।
ਜਦੋਂ ਬਾਣੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪੂਰਨ ਕਰਨ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਦੱਸ ਦਈਏ ਵੀ ਸਿਆਹੀ ਬਚੀ ਸੀ, ਜਿਹੜੀ ਵੀ ਕਾਗਜ਼ ਜਿਹੜੇ ਬਚੇ ਸਨ, ਉਹਨਾਂ ਨੂੰ ਇੱਥੇ ਜਲ ਪ੍ਰਵਾਹ ਕਰ ਦਿੱਤਾ ਸੀ ਅਤੇ ਗੁਰੂ ਸਾਹਿਬ ਨੇ ਇੱਕ ਗੱਲ ਵੀ ਆਖੀ ਸੀ ਵੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵੀ ਇੱਥੇ ਗੁਰਮੁਖੀ ਦੇ ਪੈਂਤੀ ਅੱਖਰੀ ਲਿਖੂਗਾ, ਉਹ ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਵੀ ਅੱਜ ਖਾਲਸਾ ਸਾਜਨਾ ਦਿਵਸ ਹੈ, ਤਾਂ ਉਸ ਦੇ ਵਿੱਚ ਹੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ gurdwara likhansar sahib ਦੇ। ਇੱਥੇ ਗੁਰੂ ਦੇ ਵਰ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵਰ ਨੇ ਵੀ ਜਿਹੜਾ ਵੀ ਇੱਥੇ ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖੇਗਾ, ਉਸ ਨੂੰ ਗਿਆਨ ਦੀ ਪ੍ਰਾਪਤੀ, ਬੁੱਧੀ ਦੀ ਪ੍ਰਾਪਤੀ ਹੋਏਗੀ। ਤਾਂ ਤਸਵੀਰਾਂ ਹੁਣ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਵੀ ਦੂਰੋਂ ਦੂਰੋਂ ਸੰਗਤਾਂ ਆ ਕੇ ਕਿੱਦਾਂ ਆਪਣੇ ਬੱਚਿਆਂ ਦੇ ਨਾਲ ਇੱਥੇ ਆ ਕੇ ਪੈਂਤੀ ਅੱਖਰੀ ਜਿਹੜੀ ਆ ਉਹ ਲਿਖਦੀਆਂ ਹਨ। ਸੰਗਤ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਤੇ ਸਭ ਤੋਂ ਵੱਡੀ ਗੱਲ, ਆਪਣੀਆਂ ਮਾਤਾਵਾਂ ਜਿਹੜੀਆਂ ਨੇ ਆਪਣੇ ਪੁੱਤਾਂ ਨੂੰ, ਆਪਣੇ ਬੱਚਿਆਂ ਨੂੰ ਇੱਥੇ ਆ ਕੇ ਪੈਂਤੀ ਅੱਖਰੀ ਜਿਹੜੀ ਹੈ ਉਹ ਆਪ ਲਿਖਾਉਂਦੀਆਂ ਨੇ। ਇਹ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ gurdwara likhansar sahib ਦੀ। ਤਾਂ ਗੁਰੂ ਗੋਬਿੰਦ ਸਿੰਘ ਜੀ ਜੀ ਜਦੋਂ ਮੁਕਤਸਰ ਦੀ ਜੰਗ ਫਤਿਹ ਕਰਨ ਉਪਰੰਤ ਤਲਵੰਡੀ ਸਾਬੋ ਇਸ ਸਥਾਨ ਤੇ ਆਏ ਸੀ, ਤਾਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਦਮ ਲਿਆ ਸੀ, ਜਿਸ ਕਰਕੇ ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ। ਤਾਂ ਇਸੇ ਪ੍ਰਕਾਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਵੇਂ ਨੌਵੇਂ ਮਹੱਲੇ ਸਨ, ਯਾਨੀ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਉਹ ਇੱਥੇ ਹੀ ਸ਼ਾਮਲ ਕੀਤੀ ਗਈ। ਅਤੇ ਸ਼ਾਮਲ ਕਰਨ ਤੋਂ ਬਾਅਦ ਤੁਹਾਨੂੰ ਵੀ ਗੱਲ ਦੱਸ ਦਈਏ ਵੀ ਜਿਹੜੀਆਂ ਕਲਮਾਂ ਸਨ ਉਹ ਸਾਂਭ ਲਿੱਤੀਆਂ ਗਈਆਂ ਅਤੇ ਜਿਹੜੀ ਬਚਿਆ ਕੁਚਿਆ ਸਿਆਹੀ ਜਾਂ ਕਾਗਜ਼ ਸਨ ਉਹ ਗੁਰੂ ਸਾਹਿਬ ਨੇ ਇਸ ਸਰੋਵਰ ਦੇ ਵਿੱਚ ਉਹ ਜਲ ਪ੍ਰਵਾਹ ਕਰ ਦਿੱਤੇ ਅਤੇ ਇਹ ਗੱਲ ਆਖੀ ਵੀ ਜਿਹੜਾ ਵੀ ਇੱਥੇ ਇਸ਼ਨਾਨ ਕਰੂਗਾ, ਜਿਹੜਾ ਵੀ ਵਿਅਕਤੀ ਇੱਥੇ ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖੂਗਾ, ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਏਗੀ। ਤਾਂ ਇਸੇ ਕਰਕੇ ਇਸ ਧਰਤੀ ਤੋਂ ਜਿਹੜੇ ਆ ਵੱਖ-ਵੱਖ ਵਿਦਵਾਨ ਨਿਕਲੇ, ਵੱਡੇ ਵੱਡੇ, ਜੇ ਆਪਾਂ ਗੱਲ ਕਰਦੇ ਆ ਇਸ ਪੰਥ ਦੇ, ਸਾਡੇ ਪੰਥ ਦੇ ਵੱਡੇ ਵੱਡੇ ਗਿਆਨੀ ਸੱਜਣ ਜਿਹੜੇ ਆ ਉਹ ਦਮਦਮਾ ਸਾਹਿਬ ਦੀ ਧਰਤੀ ਤੋਂ ਜਿਹੜੇ ਉਹ ਜ਼ਰੂਰ ਕਾਫੀ ਤੁਸੀਂ ਸੁਣੇ ਵੀ ਹੋਣਗੇ। ਤਾਂ ਹੁਣ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜ਼ਰੂਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਡੇ ਜਿਹੜੇ ਬੱਚੇ ਆ, ਉਹ ਪੈਂਤੀ ਅੱਖਰੀ ਨੂੰ ਭੁੱਲਦੇ ਜਾ ਰਹੇ ਆ, ਪਰ ਜ਼ਰੂਰ ਇੱਥੇ ਆ ਕੇ ਜਦੋਂ ਪੈਂਤੀ ਅੱਖਰੀ ਲਿਖਦੇ ਆ ਤਾਂ ਇੱਕ ਵਾਰੀ ਜਿਹੜੀ ਉਹਨਾਂ ਨੂੰ ਪੈਂਤੀ ਅੱਖਰੀ।